ਲਓ ਵੀ ਮਿੱਤਰੋ, ਅੱਜ ਤੁਹਾਨੂੰ ਸਰਹਿੰਦ ਤੋਂ ਲੈ ਚੱਲਦੇ ਹਾਂ ਆਪਾਂ ਰੋਪੜ ਸ਼ਹਿਰ। ਮੈਂ ਕਿਹਾ ਜੀ ਬਹੁਤ ਸੋਹਣਾ ਸ਼ਹਿਰ ਆ। ਆਪਾਂ ਲੈ ਲਿਆ ਜੀ ਟੈਂਪੂ। ਟੈਂਪੂ ਦੇ ਵਿੱਚ ਅਮਨ ਜੀ ਬੈਠ ਗਏ ਤੇ ਜੋਤੀ ਸਰੂਪ ਮੋੜ ਉਤਰ ਗਏ। ਇੱਥੋਂ ਮਿੱਤਰੋ ਲਵਾਂਗੇ ਆਪਾਂ ਰੋਪੜ ਸ਼ਹਿਰ ਨੂੰ ਜਾਣ ਵਾਲੀ ਬੱਸ। ਮੈਂ ਕਿਹਾ ਜੀ ਬੱਸ ਵੀ ਮਿਲ ਗਈ ਆਪਾਂ ਨੂੰ ਤੇ ਬੱਸ ਵਿੱਚ ਅਮਨ ਭਾਜੀ ਬੈਠ ਗਏ ਤੇ ਸਫ਼ਰ ਮੇਰਾ ਰੋਪੜ ਦਾ ਸਟਾਰਟ ਹੋ ਗਿਆ। ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਬਸੀ ਪਠਾਣਾ ਦੇ ਬਿਲਕੁਲ ਨਜ਼ਦੀਕ। ਜਿਹੜੇ ਜਿਹੜੇ ਬਸੀ ਪਠਾਣਾ ਤੋਂ ਆ, ਉਹ ਵੀ ਕਮੈਂਟ ਕਰਕੇ ਜਰੂਰ ਦੱਸ ਦਿਓ। ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਕੁਰਾਲੀ ਸ਼ਹਿਰ। ਕਹਿੰਦੇ ਜੀ ਕੁਰਾਲੀ ਸ਼ਹਿਰ ਦੇ ਵਿੱਚ ਪਟਾਕੇ ਤਾਂ ਮਿਲਦੇ ਹੀ ਮਿਲਦੇ ਨੇ, ਲੇਕਿਨ ਟ੍ਰੈਫਿਕ ਵੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਆ। ਕੁਰਾਲੀ ਵਾਲੇ ਜਿਹੜੇ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇ, ਕਮੈਂਟ ਕਰਕੇ ਜਰੂਰ ਦੱਸ ਦਿਓ ਜੀ। ਆਪਾਂ ਪਹੁੰਚ ਚੁੱਕੇ ਹਾਂ ਜੀ ਰੋਪੜ ਸ਼ਹਿਰ ਦੇ ਬੱਸ ਸਟਾਪ ਤੇ। ਪੁਰਾਣੇ ਬੱਸ ਸਟਾਪ ਤੇ ਅਮਨ ਭਾਜੀ ਉਤਰ ਗਏ। ਬੱਸ ਦੇ ਵਿੱਚ ਬਹੁਤ ਜ਼ਿਆਦਾ ਅੱਜ ਭੀੜ ਸੀ, ਲੇਕਿਨ ਫੇਰ ਆਪਾਂ ਨੇ ਇੱਥੇ ਤੋਂ ਬਾਈਕ ਦਾ ਸਫ਼ਰ ਸਟਾਰਟ ਕਰਤਾ। ਮੈਂ ਕਿਹਾ ਜੀ ਇਹ ਨਦੀ ਤੁਹਾਡੇ ਸ਼ਹਿਰ ਨੂੰ ਵੀ ਜਾਂਦੀ ਹੋਊਗੀ, ਬਹੁਤ ਸੋਹਣੀ ਨਦੀ ਆ। ਰੋਪੜ ਸ਼ਹਿਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਆ। ਹੁਣ ਮਿੱਤਰੋ, ਜਿਹੜੇ ਜਿਹੜੇ ਰੋਪੜ ਸ਼ਹਿਰ ਤੋਂ ਬਿਲੋਂਗ ਕਰਦੇ ਨੇ, ਮੇਰੇ ਨਾਲ ਜੁੜੇ ਹੋਏ ਨੇ, ਵੀਡੀਓ ਨੂੰ ਦੇਖ ਰਹੇ ਨੇ, ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਅਸੀਂ ਰੋਪੜ ਸ਼ਹਿਰ ਦੇ ਵਿੱਚ ਰਹਿੰਦੇ ਆ। ਮੈਂ ਕਿਹਾ ਜੀ DAV school Ropar ਦੇ ਵਿੱਚ ਕੌਣ-ਕੌਣ ਪੜ੍ਹਦਾ, ਉਹ ਵੀ ਮੇਰੇ ਭੈਣ ਭਰਾ ਕਮੈਂਟ ਕਰਕੇ ਦੱਸ ਦਿਓ। ਬਹੁਤ ਸੋਹਣਾ ਸਕੂਲ ਹੈ ਜੀ। ਜਿਹੜੇ ਜਿਹੜੇ ਮੇਰੇ ਭਰਾ ਇੱਥੇ ਪੜ੍ਹੇ, ਉਹ ਵੀ ਕਮੈਂਟ ਕਰਕੇ ਦੱਸ ਦਿਓ। ਰੇਲਵੇ ਸਟੇਸ਼ਨ ਰੋਪੜ ਦਾ, ਮੈਂ ਕਿਹਾ ਜੀ ਪੂਰੇ ਪੰਜਾਬ ਤੋਂ ਸਭ ਨਾਲੋਂ ਫੇਮਸ ਰੇਲਵੇ ਸਟੇਸ਼ਨ ਬਣ ਚੁੱਕਿਆ। ਇੰਨਾ ਸਾਫ਼ ਸੁਥਰਾ ਰੇਲਵੇ ਸਟੇਸ਼ਨ ਆ, ਬਹੁਤ, ਮੈਂ ਕਹਿੰਦਾ ਜੀ ਦੇਖਣ ਨੂੰ ਬਹੁਤ ਵਧੀਆ ਲੱਗਦਾ। ਆਹ ਜਿਹੜਾ ਨਵਾਂ ਪੁਲ ਬਣਿਆ ਨਾ ਰੋਪੜ ਦਾ, ਇਹਦੇ ਚਰਚੇ ਤਾਂ ਕਹਿੰਦੇ ਹਾਲੀਵੁੱਡ, ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਹੋਣ ਲੱਗ ਗਏ ਔਰ ਇੱਥੇ ਪੰਜਾਬੀ ਫਿਲਮਾਂ ਦੀ ਵੀ ਸ਼ੂਟਿੰਗ ਹੁੰਦੀ ਆ, ਹਿੰਦੀ ਫਿਲਮਾਂ ਦੀ ਵੀ ਸ਼ੂਟਿੰਗ ਹੋਣ ਲੱਗ ਗਈ। ਸਾਹਮਣੇ ਤੁਹਾਨੂੰ ਰੋਪੜ ਦਾ ਸਟੇਡੀਅਮ ਦਿਖ ਰਿਹਾ ਔਰ ਜਿਹੜੇ ਜਿਹੜੇ ਇੱਥੇ ਪ੍ਰੈਕਟਿਸ ਕਰਦੇ ਨੇ, ਖੇਡਦੇ ਆ, ਉਹ ਵੀ ਕਮੈਂਟ ਕਰਕੇ ਮਿੱਤਰੋ ਦੱਸ ਦਿਓ। ਮੈਂ ਕਿਹਾ ਜੀ ਤੁਹਾਨੂੰ ਹੁਣ ਲੈ ਕੇ ਆਏ ਆ ਰੋਪੜ ਹੈੱਡ ਤੇ। ਇੱਥੇ ਸ਼ਾਮ ਨੂੰ 5 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਪੂਰੀ ਰੌਣਕ ਲੱਗਦੀ ਆ। ਬਹੁਤ ਸਾਰੀ ਰੌਣਕਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਪਾਣੀ ਦਾ ਵਹਾਅ ਅੱਜ ਬਹੁਤ ਜ਼ਿਆਦਾ ਤੇਜ਼ ਆ। ਔਰ ਮੈਂ ਕਿਹਾ ਜੀ ਤੁਸੀਂ ਜਿਹੜੇ ਮੇਰੇ ਭੈਣ ਭਰਾ ਰੋਪੜ ਹੈੱਡ ਤੇ ਆਏ ਨੇ, ਤਾਂ ਉਹ ਵੀ ਇਸ ਵੀਡੀਓ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸ ਦਿਓ। ਸੋਹਣੀਆਂ ਸੋਹਣੀਆਂ ਪਹਾੜੀਆਂ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਬਹੁਤ ਸੋਹਣਾ ਹੈ ਜੀ ਰੋਪੜ ਦਾ ਜਿਹੜਾ ਹੈੱਡ ਆ। ਇੱਥੇ ਸ਼ਾਮ ਨੂੰ ਤਕਰੀਬਨ ਬਹੁਤ ਸਾਰੇ ਸਾਡੇ ਜਿਹੜੇ ਰੋਪੜ ਦੇ ਵਾਸਨੀਕ ਆ, ਉਹ ਘੁੰਮਣ ਆਉਂਦੇ ਆ। ਔਰ ਜਿਹੜਾ ਬੋਟ ਕਲੱਬ ਆ, ਉਹ ਵੀ ਚਾਲੂ ਹੋ ਚੁੱਕਿਆ ਜੀ। ਤੁਸੀਂ ਬੋਟ ਕਲੱਬ ਦੇ ਵਿੱਚ ਆ ਕੇ ਇੰਜੋਏ ਕੀਤਾ, ਕਮੈਂਟ ਕਰਕੇ ਜਰੂਰ ਦੱਸਿਓ। ਧੰਨ।